ਹਾਂਜੀ, ਉਧਰੋਂ ਨਹੀਮ ਕਹਿੰਦੇ ਭਗਤੇ ਵੱਲੋਂ ਰੇਡ ਤੇ ਆ ਜੀ ਚੋਬਰ। ਕਬੱਡੀ ਕਬੱਡੀ ਕਰਦਾ ਹੋਇਆ ਝੁਕਿਆ ਤੇ ਉਹਦੇ ਹਲਕੇ ਟੱਚ ਦੇ ਨਾਲ 1 ਲੱਖਾਂ ਦਾ ਪੁਆਇੰਟ ਦਾ ਵਾਧਾ ਕਰ ਗਿਆ ਜੀ ਨਹੀਮ ਆਪਣੀ ਪਾਰਟੀ ਦੇ ਖਾਤੇ ਦੇ ਵਿੱਚ। ਤੇ ਉਧਰੋਂ ਮੈਂ ਦਾਨੀ ਸੱਜਣਾਂ ਦਾ ਵੀ ਧੰਨਵਾਦ ਕਰਦਾ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ।
ਓ ਘੇਰੀ ਘੁਮਾ ਕੇ ਖੇਡੋ।
ETT ਅਧਿਆਪਕ ਸੰਗਤ ਖੁਰਦ। ਦੋਨਾਂ ਟੀਮਾਂ ਲਈ 500 ਰੁਪਏ ਦਾ ਮਾਣ ਆਇਆ ਜੀ ਉਹਨਾਂ ਵੱਲੋਂ।
ਘੇਰੀ।
ਵਾਹਿਗੁਰੂ ਉਹਨਾਂ ਨੂੰ ਹਮੇਸ਼ਾ ਤਰੱਕੀਆਂ ਬਖਸ਼ੇ, ਚੜ੍ਹਦੀਆਂ ਕਲਾਂ 'ਚ ਰੱਖੇ। ਹਾਂਜੀ।
ਖੜ ਅੱਗੇ ਖੜ, ਅਗਲੀ ਰੇਡ ਪਾਈਂ।
ਕਰਨਵੀਰ ਕਹਿੰਦੇ ਆ ਜੀ ਇਹਨੂੰ। ਕਰਨਵੀਰ ਰੇਡ ਤੇ ਆ ਭਗਤੇ ਦੀ ਵੱਲੋਂ ਤੇ ਉਧਰੋਂ ਜੱਫਾ ਲੱਗ ਚੁੱਕਿਆ ਹੈ। ਕਹਿੰਦਾ ਇਹ
ਖੜਾ ਹੋ ਜਾ, ਖੜਾ, ਖੜਾ।
ਤੇ ਰੱਖਣੀ ਚਾਹੁੰਦਾ ਜੇ ਚਮਕਾ ਕੇ, ਉਦੋਂ ਸਿੰਗ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਸਿੰਗ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ, ਸਿੰਗ ਫਸ ਗਏ ਕੁੰਡੀਆਂ ਦੇ। ਰੈਫਰੀ ਸਾਹਿਬਾਨ ਦੀ ਵਿਸਲ ਦਾ ਇਸ਼ਾਰਾ ਹੋ ਗਿਆ ਜੀ। ਕਹਿੰਦੇ ਨੰਬਰ ਸੰਗਤ ਦੇ ਖਾਤੇ ਦੇ ਵਿੱਚ ਜੁੜ ਗਿਆ ਜੀ। ਕਹਿੰਦੇ ਉਧਰੋਂ ਸੰਗਤ ਦਾ ਰੇਡਰ ਹੈ ਜੀ, ਰੇਡ ਦੇ ਉੱਤੇ ਸੁਖਮਨ ਹੈ ਜੀ, ਸੁਖਮਨ ਕਹਿੰਦੇ।
Very good.
Sukhman ਉਧਰੋਂ ਨੰਬਰ ਲੈ ਕੇ ਆਪਣੇ ਪਾਲੇ ਦੇ ਵਿੱਚ ਪਹੁੰਚ ਚੁੱਕਿਆ ਜੀ। ਕਹਿੰਦੇ ਇੱਕ ਨੰਬਰ ਦਾ ਵਾਧਾ ਹੋ ਗਿਆ। ਨਹੀਮ ਫਿਰ ਰੇਡ ਤੇ ਜੀ ਭਗਤੇ ਦੀ ਤਰਫੋਂ। ਉਦੋਂ ਜੱਫਾ ਲੱਗ ਗਿਆ ਨਹੀਮ ਨੂੰ ਕਹਿੰਦੇ। ਉਹ ਲਾਈ ਹੈ ਕੈਂਚੀ ਚੋਬਰ ਨੇ। ਵੇਖਦੇ ਆ, ਕਹਿੰਦੇ ਨਿੱਤਰੂ ਵੜੇਵੇਂ ਖਾਣੀ। ਉਧਰੋਂ ਨਹੀਮ ਨੂੰ ਕੈਂਚੀ ਲੱਗੀ ਹੈ। ਨੰਬਰ ਸੰਗਤ ਦੇ ਖਾਤੇ ਦੇ ਵਿੱਚ ਜੁੜ ਗਿਆ ਜੀ ਕਹਿੰਦੇ। ਉਧਰੋਂ ਅਭਿਜੋਤ ਫਿਰ।
ਚੱਲ, ਚੱਲ।
ਫਿਰ ਰੇਡ ਤੇ ਹੈ ਜੀ ਅਭਿਜੋਤ। ਹਾਂਜੀ, ਹਲਕੇ ਟੱਚ ਤੋਂ ਬਾਅਦ। ਭਗਤੇ ਦੀ ਤਰਫੋਂ ਚੋਬਰ ਰੇਡ ਤੇ ਹੈ। ਸਿੱਧਾ ਲੱਗਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਚਿੱਤ ਕਰਤਾ ਜੀ ਕਹਿੰਦੇ ਚੋਬਰ ਨੇ। ਦੋਨੇ ਲੱਤਾਂ ਨੂੰ ਕੈਂਚੀ ਲਾਈ ਹੈ। ਕਹਿੰਦੇ ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਿਵੇਂ ਚੜ੍ਹੇ।
ਵਾਹ ਓਏ।
ਜੱਫੇ ਲਾਉਂਦਾ ਹੈ। ਸਾਡੇ ਪੈਰ ਤਿਲਕਦੇ ਵੱਟਾਂ ਤੋਂ ਤੇ ਅਸੀਂ ਚੱਕਦੇ ਮੋਟੇ ਪੱਟਾਂ ਤੋਂ। ਸਾਡੇ ਪੈਰ ਤਿਲਕਦੇ ਵੱਟਾਂ ਤੋਂ, ਅਸੀਂ ਚੱਕਦੇ ਮੋਟੇ ਪੱਟਾਂ ਤੋਂ। ਉਧਰੋਂ ਸੁਖਮਨ ਗਿਆ ਜੀ ਕਹਿੰਦੇ। ਸੁਖਮਨ ਫਿਰ ਰੇਡ ਤੇ ਆ ਸੰਗਤ ਦੀ ਤਰਫੋਂ। ਕਬੱਡੀ ਕਬੱਡੀ ਕਰਦਾ ਹੋਇਆ ਇਹ ਚੋਬਰ ਤੇ
ਚੱਲ, ਚੱਲ, ਚੱਲ।
ਹੁਣ ਵੇਖਦੇ ਆ ਕਹਿੰਦੇ ਨਿੱਤਰੂ ਵੜੇਵੇਂ ਖਾਣੀ।
ਚੱਕ, ਚੱਲ, ਚੱਲ।
ਰੈਫਰੀ ਸਾਹਿਬਾਨ ਦੀ ਵਿਸਲ ਦਾ ਇਸ਼ਾਰਾ ਹੋ ਗਿਆ ਜੀ, ਕਹਿੰਦੇ ਨੰਬਰ ਭਗਤੇ ਦੇ ਖਾਤੇ ਦੇ ਵਿੱਚ ਜੁੜ ਗਿਆ ਜੀ ਕਹਿੰਦੇ।
ਮਾੜਾ ਧਿਆਨ ਨਾਲ।
ਨਹੀਮ ਰੇਡ ਤੇ ਫਿਰ ਆ ਗਿਆ ਜੀ ਕਹਿੰਦੇ। ਭਗਤੇ ਦਾ ਚੋਬਰਾ, ਉਦੋਂ ਜੱਫਾ ਲੱਗ ਗਿਆ ਜੀ ਕਹਿੰਦੇ ਉਹਨੂੰ।
ਟੋਪੂ ਓਏ।
ਐਂ ਤੋੜਿਆ ਜਿਵੇਂ ਕੱਲ ਤੋਂ ਕੱਦੂ ਤੋੜਦੇ ਆ। ਬਹੁਤ ਸੋਹਣਾ ਜੱਫਾ ਲੱਗਿਆ ਸੀ ਮੁੰਡੇ ਨੂੰ। ਉਧਰੋਂ ਅਭਿਜੋਤ ਫਿਰ ਰੇਡ ਤੇ ਹੈ ਜੀ ਕਹਿੰਦੇ। ਅਭਿਜੋਤ ਪਹੁੰਚਿਆ ਤੇ ਉਧਰੋਂ ਗੁੱਟ ਫੜਨ ਦੀ ਕੋਸ਼ਿਸ਼ ਦੇ ਵਿੱਚ ਪਰ ਨਾਕਾਮਯਾਬ ਰਿਹਾ ਚੋਬਰ।
ਵਾਹ ਓਏ।
ਇੱਕ ਨੰਬਰ ਦਾ ਵਾਧਾ ਹੋ ਗਿਆ ਜੀ ਕਹਿੰਦੇ ਸੰਗਤ ਦੇ ਖਾਤੇ ਦੇ ਵਿੱਚ। ਉਧਰੋਂ ਜੱਫਾ ਲੱਗਾ ਚੋਬਰ ਨੂੰ। ਕਹਿੰਦੇ ਉੱਡਣ ਲਈ ਅਸਮਾਨ ਤੇ ਭੱਜਣ ਲਈ ਮੈਦਾਨ, ਕਦੇ ਮੁੱਕਿਆ ਨਹੀਂ ਕਰਦੇ। ਇੱਕ ਨੰਬਰ ਦਾ ਹੋਰ ਵਾਧਾ ਹੋ ਗਿਆ ਜੀ ਸੰਗਤ ਦੇ ਖਾਤੇ ਦੇ ਵਿੱਚ। ਸੁਖਮਨ ਰੇਡ ਤੇ ਹੈ ਜੀ ਕਹਿੰਦੇ। ਉਧਰੋਂ ਕਾਲੇ ਨਾਗ ਨਾ ਪੈ।
ਚੱਲ ਜਣਾ, ਜਣਾ।
ਇਹ ਵੀ ਭੈੜਾ ਲੱਗਦੇ ਆ ਚੋਬਰ।
ਖਿੱਚ ਲੈ, ਖਿੱਚ ਕੇ ਲੈ ਜਾ, ਲੈ ਜਾ, ਲੈ ਜਾ। ਚੱਲ, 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 ਚੱਲ। ਚੱਲ। ਚੱਲ, ਚੱਲ, ਗਿਆ, ਗਿਆ। ਓ ਯਾਰ। ਚੱਲ, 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 ਚੱਲ। ਓ ਯਾਰ। ਚੱਲ, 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 ਚੱਲ।
ਲੜੀਏ ਨਾ ਨਾਲ ਮਿਲਾ ਦੇ, ਬਹਿ ਕੇ ਵਿੱਚ ਬੇੜੀ ਦੇ। ਹੋਵੇ ਜੇ ਰੁੱਤ ਬਰਸਾਤੀ, ਕਮਰੇ ਨੀ ਦੇੜੀ ਦੇ। ਹੋਵੇ ਜੇ ਰੁੱਤ ਬਰਸਾਤੀ, ਕਮਰੇ ਨੀ ਦੇੜੀ ਦੇ। ਨਹੀਮ ਰੇਡ ਤੇ ਹੈ ਜੀ ਕਹਿੰਦੇ। ਨਹੀਮ ਭਗਤੋਂ ਦੀ ਤਰਫੋਂ। ਹਾਂਜੀ। ਡਬਲ ਟੱਚ ਦਾ ਇਸ਼ਾਰਾ ਤੇ ਰਾਜਵੀਰ ਸਿੰਘ ਜੀ ਮਾਨ ਕਹਿੰਦੇ ਨੰਬਰ ਭਗਤੇ ਦੇ ਖਾਤੇ ਵਿੱਚ ਜੁੜ ਗਿਆ ਜੀ। ਨਹੀਮ ਨੰਬਰ ਲੈ ਕੇ ਆਪਣੇ ਪਾਲੇ ਦੇ ਵਿੱਚ ਪਹੁੰਚ ਗਿਆ ਜੀ।
ਕਿਹਨੂੰ ਚਾਹੀਦੇ ਬਣੇ?
ਅੱਗੋਂ ਅਭਿਜੋਤ ਕਹਿੰਦੇ ਸੰਗਤ ਦੀ ਧਰਤੀ ਦਾ ਜੰਮਪਲ ਆ ਚੋਬਰ ਇਹ। ਕਬੱਡੀ ਕਬੱਡੀ ਕਰਦਾ ਹੋਇਆ ਪਹੁੰਚਿਆ ਸ਼ਰੀਕਾਂ ਦੇ ਵਿਹੜੇ ਤੇ। ਨਹੀਮ ਵੱਲੋਂ ਜੱਫਾ ਲੱਗਾ ਕਹਿੰਦੇ ਚੋਬਰ ਨੂੰ।
ਚੱਲ ਅਭੀ, ਚੱਲ, ਚੱਲ। ਮਾਰ ਜੋ। ਚੱਲ। ਓਏ, ਇੱਕ ਮਿੰਟ ਖੜ੍ਹ ਜਾ। ਤੇਰੀ ਹੋ ਗਈ ਰੇਡ। ਗਿਆਨੀ ਜਾ।
ਨੀਲੇ ਪਟਕੇ ਦੇ ਵਿੱਚ ਚੋਬਰ ਦੇ। ਬਸ ਸੋਹਣੀਆਂ ਰੇਡ ਚੋਬਰ ਦੀ ਵੀ। ਉਧਰੋਂ
ਚੱਲ ਫਤਿਹ।
ਹੁਣ ਵੇਖਦੇ ਆ। ਵਾਹ ਚੋਬਰਾ, ਨਹੀਂ ਰੀਸਾਂ।
ਹਾਂਜੀ, ਸੁਖਮਨ ਚੱਲਿਆ ਰੇਡ ਤੇ, ਕਹਿੰਦੇ ਭਗਤੇ ਦੀ ਧਰਤੀ ਤੋਂ ਆਇਆ ਚੋਬਰ ਇਹ। ਕਹਿੰਦੇ ਮੰਨਿਆ ਨਵੇਂ ਸਲਾਹ ਨੂੰ ਕਹਿੰਦੇ ਕਾਪੀ ਤੇਰੀ ਵੇ, ਕਈਆਂ ਨੂੰ ਅੱਜ ਰੜਕੂ ਮਚਾ ਥਾਪੀ ਤੇਰੀ ਵੇ।
ਚੱਲ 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 ਚੱਲ, ਨਿਕਲ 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 ਨਿਕਲ, ਚੱਲ ਚੱਲ ਚੱਲ, ਇੱਕ ਬੁਲਾਵਾ ਹੋਰ ਕਾਲਿਆ ਹੋਏ। ਫੜ ਲੈ, ਬਹੁਤ ਸੋਹਣੇ। ਚੱਲ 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 ਚੱਲ, ਖਿੱਚ ਲਾ।
ਇਹ ਤਾਂ ਨਾਗ ਦੇ ਬੱਚੇ ਨੂੰ ਹੱਥ ਲਾ ਦੇ। ਕਹਿੰਦੇ ਭਾਈ ਰੂਪੇ ਵਾਲਾ ਕੋਬਰੇ ਨੂੰ ਡੰਗ ਦੇ। ਇਹ ਭਗਤ ਵਾਲੇ ਵੀ ਕਹਿੰਦੇ ਭੈੜੇ ਆ।
ਸਹੀ ਆ ਵੀਰੇ। ਉਰੇ ਆ, ਇੱਧਰ ਪਿੱਛੇ ਨੂੰ ਆ।
ਭਾਈ ਰੂਪੇ ਵਾਲਾ ਕੋਬਰੇ ਨੂੰ ਡੰਗ ਦੇ।